ਲਓ ਵੀ ਮਿੱਤਰੋ, ਹੁਣ ਲੱਗੇ ਆਪਾਂ ਮਸ਼ੀਨਾਂ ਰਿਪੇਅਰ ਕਰਾਉਣ। ਇੱਕ ਮਸ਼ੀਨ ਆ ਖੜੀ ਆ, ਬਾਕੀ ਉਹਦੇ ਖੜੀਆਂ ਆ। ਨਾਲੇ ਲੈ ਕੇ ਪਾ ਕੇ ਦੇਖ ਲਾਂਗੇ। ਲਓ ਵੀ ਮਿੱਤਰੋ, ਟਰੈਕਟਰ ਆਪਣਾ ਖੋਲਤਾ ਆ। ਇਹਦਾ ਹੁਣ ਸਮਾਨ ਪੁੱਛਦੇ ਕੀ ਕੀ ਲੈ ਕੇ ਆਉਣਾ। ਕਰੋ ਚੈੱਕ। ਇਹ ਕੀ ਚੱਕਰ ਆ ਬਈ?
ਇਹਦੇ ਵਿੱਚ ਹਵਾ ਤੇਲ ਵਾਲਾ ਆ, ਦੂਜਾ ਸਟੀਅਰਿੰਗ ਆਇਲ ਜਾਂਦਾ ਇਹਦੇ ਵਿੱਚ।
ਠੰਡਾ ਹੋ ਗਿਆ।
ਠੰਡਾ ਹੋ ਜਾਂਦਾ ਇਹਦੇ ਨਾਲ।
ਅੱਛਾ।
ਸਟੀਅਰਿੰਗ ਦੇ ਪੈਪਾਂ ਪੂਪਾਂ ਵਿੱਚ ਜਿੱਦਾਂ ਰਬੜ ਰਿੰਗ ਗਰਮ ਨਹੀਂ ਹੁੰਦੀ, ਇਹਦੇ ਨਾਲ ਹਵਾ ਪਈ ਜਾਂਦੀ ਆ।
ਸਹੀ ਆ। ਇਹ ਪਹਿਲੀ ਵਾਰੀ ਦੇਖਿਆ ਯਾਰ, ਅੱਗੇ ਤਾਂ ਹੋਰ ਕਿਸੇ ਟਰੈਕਟਰ ਦੇ ਤਾਂ ਮੈਨੂੰ ਲੱਗਦਾ ਆਉਂਦਾ ਹੀ ਨਹੀਂ।
ਇਹ 65 ਨੂੰ ਆਉਂਦਾ ਭਾਜੀ, ਇਹਨੂੰ ਆਇਆ, ਕਿੰਨੇ ਟਰੈਕਟਰ ਨੂੰ ਆਇਆ ਇਹ।
ਅੱਛਾ ਅੱਛਾ।
ਗਾਂਹ ਟਰੈਕਟਰ ਟੈਂਕੀਆਂ ਹਨਾ, ਦੂਏ ਪਾਸੇ ਲੱਗ ਗਈਆਂ, ਅੰਦਰਲੇ ਪਾਸੇ ਲਾਤੀਆਂ।
ਹਾਂ ਹਾਂ, ਸਹੀ ਆ। ਨਵੀਂ ਸ਼ੈ ਹੀ ਦੇਖੀ ਆ। ਤੇਲ ਠੰਡਾ ਕਰਕੇ ਜਾਂਦਾ ਕਹਿੰਦੇ, ਪਾਵਰ ਸਟੀਅਰਿੰਗ ਵਾਲਾ। ਇਹ ਦੂਜਾ 41 ਹਾਰਸ ਪਾਵਰ ਟਰੈਕਟਰ ਆ। ਤੇਲ ਵਾਲੀਆਂ ਬ੍ਰੇਕਾਂ ਦਿੱਤੀਆਂ, ਪਾਵਰ ਸਟੀਅਰਿੰਗ ਦਿੱਤਾ, ਇਹ 'ਚ ਕਈ ਫੀਚਰ ਦਿੱਤੇ ਆ। ਇਹ ਨਿੱਕਾ ਪੈਕੇਜ ਵੱਡਾ ਧਮਾਕੇ ਵਾਲੀ ਗੱਲ ਹੀ ਆ। ਕਰੋ ਚੈੱਕ, ਇਹ ਬੁੱਕੂਗਾ ਹੁਣ ਸੀਜ਼ਨ 'ਚ। ਜਿਹੜੀ ਆਪਾਂ ਕੱਲ੍ਹ ਵਾਲੇ ਵਲੋਗ 'ਚ ਦੱਸਿਆ ਸੀ ਖਲਾਰਾ ਪਾਇਆ, ਲੱਗ ਪਿਆ ਭਾਜੀ ਸੈੱਟ ਕਰਨ। ਦੇਖੋ ਕਿੰਨੇ ਟਾਈਮ 'ਚ ਕਰਦੇ ਆ ਸੈੱਟ। ਚੰਗੇ ਧੇੜੇ ਪਏ ਆ ਟਰੈਕਟਰਾਂ ਦੇ। ਇੱਕ ਆਹ ਵੀ ਆ, ਇਹ ਕਹਿੰਦੇ USA ਜਾਣਾ ਟਰੈਕਟਰ ਤਿਆਰ ਹੋ ਗਏ। ਫੋਰਡ 3600 ਦਾ ਰੰਗ ਹੋਣਾ ਇੱਥੇ। ਲੋਕਾਂ ਦੇ ਸ਼ੌਂਕ ਨਿਰਾਲੇ ਹੀ ਆ, ਸਰਾਈ ਕਰਾਉਂਦੀ ਜਨਤਾ। ਹੁਣ ਕਹਿੰਦੇ 3600 ਟਰੈਕਟਰ ਬਹੁਤ ਘੱਟ ਮਿਲਦਾ, ਲੋਕੀ ਫਾਰਮ 60 ਇਹ ਤਿਆਰ ਕਰ ਕਰਕੇ ਬਾਹਰ ਨੂੰ ਲੈ ਕੇ ਜਾਂਦੇ। ਉਹ ਆਪਣਾ ਝੋਟਾ ਖੜਾ, ਉਹਨੂੰ ਜਾ ਕੇ ਦਿਖਾਉਂਦੇ ਆ ਉਹਦਾ ਮਾਹੌਲ ਚਾਲ। ਉਹਨੂੰ ਛੱਡਦੇ ਆ ਅੱਜ ਨਕੋਦਰ 'ਚ, ਨਕੋਦਰ ਦੇ ਸ਼ਹਿਰ 'ਚ ਸੀਟੀਆਂ ਮਰਾਉਂਦੇ ਆ ਉਹਨਾਂ। ਜਾਂਦੇ ਉਹਦਾ ਸਮਾਨ ਜਾ ਲੈ ਕੇ ਆਉਣਾ ਮਾੜਾ ਜਿਹਾ। ਚੱਲ ਵੀ ਸ਼ੇਰਾ, ਹੁਣ ਤੈਨੂੰ ਸੈੱਟ ਕਰਾਉਨੇ। ਇਹਦਾ ਮਗਰਾੜ, ਇਹਦਾ ਪਿਛਲਾ ਵਿੰਗਾ ਹੋਇਆ, ਉਹ ਸੈੱਟ ਕਰਾ ਕੇ ਤੇ ਬਾਕੀ ਛਤਰੀ ਛਤਰੀ ਕਰਦੇ ਆ, ਬੰਪਰ ਲਾਉਨੇ ਆ ਇਹਦੇ। ਲੈ ਵੀ ਹੁਣ ਲੈ ਕੇ ਚੱਲਦੇ ਆ ਇਹਨੂੰ, ਘੋੜੇ ਨੂੰ ਕਰਾਉਨੇ ਆ ਸਾਂ ਸਾਂ ਘੜੀ ਇਹਦੀ। ਆਹ ਜਗਾੜ ਲਾਇਆ, ਇਹਨਾਂ ਸਿੱਧਾ ਕਰਦੇ ਆ ਹੁਣ, ਬਾਅਦ ਚੋਂ ਮਾਰਦੇ ਸਪਰੇਅ ਇੱਤੇ। ਹੁਣ ਇੱਕ ਜੁਗਾੜ ਹੋਰ ਲਿਆਂਦਾ, ਦੇਖਦੇ ਆ ਕਿੰਨਾ ਕੁ ਸਿੱਧਾ ਹੁੰਦਾ। ਬਾਕੀ ਹੁਣ ਇੱਥੇ ਸਪਰੇਅ ਸਪਰੂ ਮਾਰ ਕੇ ਕਰਦੇ ਆ ਬਾਕੀ।
ਸ਼ੋ ਲਾ ਕੇ ਰੱਖਤੀ ਆ ਤੇ ਟਰਬੋ ਥੋੜੀ ਲੀਕ ਸੀਗੀ, ਉਹ ਸੈੱਟ ਕਰਦੇ ਆ, ਫੇਰ ਇਹਨੂੰ ਕਰਦੇ ਆ ਟੈਸਟ। ਤੇਲ ਵਧਾ ਕੇ ਦੇਖਦੇ ਆ ਕੀ ਸੱਪ ਕੱਢਦਾ। ਕਰੋ ਜੀ ਚੈੱਕ। ਉਹ ਰਿੰਗ ਜਿਹਾ ਤਾਂ ਨਹੀਂ ਪੈਣ ਵਾਲਾ?
ਲੈਣ ਦੇ ਮਾਰਸ਼ਲ ਬਣਾਉਂਦੇ।
ਵਾਸ਼ਲ ਫੇਰ ਲਿਆਵਾਂ, ਹੈਗੀ ਆ। ਬਾਕੀ ਬੰਦੇ ਕਰ ਗਏ ਛੁੱਟੀ ਤੇ ਇਹ ਆਪਣਾ ਬੰਦਾ ਇੱਥੇ ਰਹਿੰਦਾ ਵਰਕਸ਼ਾਪ 'ਤੇ। ਜਦੋਂ ਕੋਈ ਦਿੱਕਤ ਆਵੇ ਤੇ ਇਹ ਇੱਥੇ ਹੀ ਹੁੰਦਾ 24/7। ਇਹ ਤੋਂ ਆਪਾਂ ਸੀਜ਼ਨ 'ਚ ਵੀ ਜਦੋਂ ਮਰਜ਼ੀ ਟਰੈਕਟਰ ਲਿਆਓ, ਸੈੱਟ ਕਰ ਦਿੰਦਾ।
ਠੀਕ ਆ।
ਕਰੋ ਚੈੱਕ, ਗੁਰਦਾਸਪੁਰ ਗਰੁੱਪ ਵਾਲੇ 16 ਫੁੱਟੀ ਟਰਾਲੀ ਬਣਾਤੀ ਕਹਿੰਦੇ ਚਾਰ ਧੁਰਿਆਂ ਵਾਲੀ। ਇਹ ਉਹਨਾਂ ਦਾ ਟਰੈਕਟਰ ਖੜਾ ਆ। ਇਹ 'ਚ ਵੀ ਗਰਾਰੀਆਂ ਗਰੂਰੀਆਂ ਫੁੱਲ ਚਾੜੀਆਂ ਕਹਿੰਦੇ। ਟਰਾਲੀ ਤਾਂ ਪੂਰੀ ਰੀਝ ਲਾਈ ਆ ਕਹਿੰਦੇ।
ਹੋ ਗਈ ਰੈਡੀ ਫੁੱਲ।
ਕਰੋ ਚੈੱਕ ਲੁੱਕ ਟਰਾਲੀ ਦੀ। ਹਾਂਜੀ, ਕਰੋ ਚੈੱਕ ਮਿੱਤਰੋ, ਹੋ ਗਈ ਟਰਾਲੀ ਰੈਡੀ, ਹੋਣ ਲੱਗੇ ਮੁੰਡੇ ਕਰਨ ਪਾਰਟੀ।
ਉਹ ਗੱਡੀ ਚ ਲੈ।
ਲਓ ਵੀ ਮਿੱਤਰੋ, ਪਾਰਟੀ ਹੋਣ ਲੱਗੀ ਸ਼ੁਰੂ। ਟਰਾਲੀ ਦੀ ਪਾਰਟੀ ਕਰਨ ਲੱਗੇ ਮੁੰਡੇ ਕਹਿੰਦੇ ਗੁਰਦਾਸਪੁਰ ਗਰੁੱਪ ਵਾਲੇ ਆਪਣੇ।
ਮੂੰਹ ਮਿੱਠਾ ਕਰੋ ਜੀ ਕਹਿੰਦੇ।
ਚੱਕੋ ਜੀ, ਸਾਰੇ ਜਣੇ ਕਰੋ।
ਚੱਕੋ, ਚੱਕੋ।
ਹਾਂ, ਫੜਾ ਸਾਰੇ।
ਹਾਂਜੀ।
ਇਹ ਸ਼ਗਨ ਹੀ ਹੁੰਦਾ ਹੈ।
ਚੱਲ ਓਕੇ ਭਾਜੀ।
ਹਲੋ ਜੀ।
ਓਕੇ ਜੀ, ਓਕੇ। ਠੀਕ ਆ ਭਾਈ।
ਆ ਲਓ ਜੀ, ਵੀ ਆਪਾਂ ਨੂੰ ਮੈਂ ਇਹ ਸਾਲਿਆ। ਓਕੇ ਵੀਰੇ ਜੀ।
ਚਲੋ ਜੀ, ਹੋ ਗਈ ਸਮਾਪਤੀ। ਕਹਿੰਦੇ ਘਰ ਨੂੰ ਆਉਣਾ। ਰਾਤ ਦੇ 11 ਵੱਜ ਗਏ ਆ। ਸ਼ਹਿਰ ਹੋ ਗਿਆ ਕਹਿੰਦੇ ਪੂਰਾ ਖਾਲੀ। ਰਾਤ ਦੇ 11 ਵੱਜ ਗਏ ਆ। ਚੱਲੇ ਆਪਾਂ ਹੁਣ ਘਰ ਨੂੰ। ਬਾਕੀ ਹੁਣ ਕੱਲ੍ਹ ਨੂੰ ਮਿਲਦੇ ਆ ਅਗਲੇ ਵਲੌਗ 'ਚ। ਓਕੇ।